ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਥਾਇਰਾਇਡ ਕੀ ਆ ਤੇ ਜ਼ਿਆਦਾਤਰ ਲੇਡੀਜ਼ ਨੂੰ ਹੀ ਕਿਉਂ ਹੁੰਦਾ ਤੇ ਨਾਲ ਇਸ ਦੀ ਡਾਈਟ, ਕੀ ਖਾਣਾ ਤੇ ਕੀ ਨਹੀਂ ਖਾਣਾ। ਥਾਇਰਾਇਡ ਕੀ ਆ? ਥਾਇਰਾਇਡ ਗਰਦਨ ਵਿੱਚ ਇੱਕ ਛੋਟੀ ਜਿਹੀ ਗਲੈਂਡ, ਮਤਲਬ ਗ੍ਰੰਥੀ ਹੁੰਦੀ ਆ, ਜੋ ਤਿਤਲੀ ਵਰਗੀ ਦਿਖਾਈ ਦਿੰਦੀ ਆ। ਇਹ ਗਲੈਂਡ ਮਤਲਬ ਗ੍ਰੰਥੀ ਥਾਇਰਾਇਡ ਹਾਰਮੋਨ T3 ਤੇ T4 ਬਣਾਉਂਦੀ ਆ, ਜੋ ਸਰੀਰ ਦੇ ਮੈਟਾਬੋਲਿਜ਼ਮ, ਦਿਲ ਦੀ ਧੜਕਣ, ਸਰੀਰ ਦਾ ਤਾਪਮਾਨ, ਦਿਮਾਗ ਅਤੇ ਮੂਡ, ਆਪਣਾ ਪਾਚਨ ਤੰਤਰ, ਔਰਤਾਂ ਵਿੱਚ ਮਹੀਨਾਵਾਰੀ, ਕੋਲੇਸਟ੍ਰੋਲ, ਬਲੱਡ ਸ਼ੂਗਰ, ਲਗਭਗ ਹਰ ਮੁੱਖ ਸਿਸਟਮ ਨੂੰ ਕੰਟਰੋਲ ਤੇ ਪ੍ਰਭਾਵਿਤ ਕਰਦੀ ਹੈ। ਥਾਇਰਾਇਡ ਹਾਰਮੋਨ ਨੂੰ ਸਰੀਰ ਦਾ ਮਾਸਟਰ ਕੰਟਰੋਲ ਕਹੀਏ ਤਾਂ ਕੁਝ ਗਲਤ ਨਹੀਂ ਹੋਊਗਾ। ਥਾਇਰਾਇਡ ਗਲੈਂਡ ਨਾਲ ਜੁੜੀਆਂ ਸਮੱਸਿਆਵਾਂ ਮੁੱਖ ਤੌਰ ਤੇ ਦੋ ਕਿਸਮ ਦੀਆਂ ਹੁੰਦੀਆਂ ਹਨ। ਪਹਿਲਾ ਹੁੰਦਾ ਹਾਈਪੋਥਾਇਰਾਇਡ, ਜਿਸ ਨੂੰ ਅੰਡਰ ਐਕਟਿਵ ਥਾਇਰਾਇਡ ਵੀ ਕਿਹਾ ਜਾਂਦਾ। ਦੂਜਾ ਹੈਗਾ ਹਾਈਪਰਥਾਇਰਾਇਡ, ਇਸ ਨੂੰ ਓਵਰ ਐਕਟਿਵ ਥਾਇਰਾਇਡ ਵੀ ਕਿਹਾ ਜਾਂਦਾ। ਹੁਣ ਅੰਡਰ ਐਕਟਿਵ ਤੇ ਓਵਰ ਐਕਟਿਵ 'ਚ ਫਰਕ ਦੇਖਦੇ ਹਾਂ ਕੀ ਆ। ਅੰਡਰ ਐਕਟਿਵ ਹਾਈਪੋਥਾਇਰਾਇਡ ਵਿੱਚ T3 ਤੇ T hormone level ਘਟ ਜਾਂਦਾ, ਮੈਟਾਬੋਲਿਜ਼ਮ ਸੁਸਤ ਹੋ ਜਾਂਦਾ, ਮਤਲਬ ਜਮਾ ਹੌਲੀ ਹੋ ਜਾਂਦਾ। ਇਸ ਕਰਕੇ ਮਰੀਜ਼ ਦਾ ਵਜ਼ਨ ਵਧਣ ਲੱਗ ਜਾਂਦਾ, ਠੰਡ ਆਮ ਨਾਲੋਂ ਜ਼ਿਆਦਾ ਮਹਿਸੂਸ ਹੁੰਦੀ ਹੈ, ਚਮੜੀ ਤੇ ਜ਼ਿਆਦਾ ਖੁਸ਼ਕੀ ਹੋ ਜਾਂਦੀ ਆ, ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਕਬਜ਼, ਡਿਪਰੈਸ਼ਨ ਅਤੇ ਹਾਰਟ ਰੇਟ ਦੀ ਗਤੀ ਘਟ ਜਾਂਦੀ ਆ। ਜੇ ਹਾਈਪੋਥਾਇਰਾਇਡ ਦਾ ਇਲਾਜ ਲੰਮੇ ਸਮੇਂ ਤੋਂ ਨਾ ਕੀਤਾ ਜਾਵੇ ਤਾਂ ਹਾਰਟ ਫੇਲੀਅਰ ਜਾਂ ਹਾਰਟ ਅਟੈਕ ਦਾ ਖਤਰਾ ਵੱਧ ਜਾਂਦਾ, ਕੋਲੇਸਟ੍ਰੋਲ ਵੀ ਵੱਧ ਜਾਂਦਾ, ਥਾਇਰਾਇਡ ਗਲੈਂਡ ਵੱਡੀ ਹੋ ਜਾਂਦੀ ਆ, ਜਿਵੇਂ ਸੋਜਿਸ਼ ਹੋਈ ਹੁੰਦੀ ਆ ਗਲੇ ਨੂੰ। ਸਾਹ ਲੈਣ ਵਿੱਚ ਵੀ ਤਕਲੀਫ ਹੋ ਜਾਂਦੀ ਹੈ ਇਨਸਾਨ ਨੂੰ, ਹੱਥਾਂ ਪੈਰਾਂ ਵਿੱਚ ਦਰਦ ਰਹਿਣ ਲੱਗ ਜਾਂਦਾ, ਝਰਨਾਹਟ ਫੀਲ ਹੁੰਦੀ ਆ, ਨਸਾਂ 'ਚ ਕਮਜ਼ੋਰੀ ਬਹੁਤ ਆ ਜਾਂਦੀ ਆ। ਹੁਣ ਗੱਲ ਕਰਦੇ ਹਾਂ ਹਾਈਪੋਥਾਇਰਾਇਡ ਅੰਡਰ ਐਕਟਿਵ ਵਿੱਚ ਖੁਰਾਕ ਕਿੱਦਾਂ ਦੀ ਹੋਵੇ, ਆਪਣੀ ਡਾਈਟ ਕਿੱਦਾਂ ਦੀ ਰੱਖੀਏ ਵੀ ਕੰਟਰੋਲ ਰਹੇ। ਅੰਡਰ ਐਕਟਿਵ ਥਾਇਰਾਇਡ ਵਿੱਚ ਆਇਓਡੀਨ ਯੁਕਤ ਨਮਕ ਜ਼ਰੂਰ ਵਰਤੋ, ਅੰਡੇ ਤੇ ਮੱਛੀ ਦਾ ਵੀ ਸੇਵਨ ਕਰੋ। ਸੇਲੇਨੀਅਮ, ਇਹ ਥਾਇਰਾਇਡ ਹਾਰਮੋਨ ਨੂੰ ਐਕਟਿਵ ਕਰਦਾ, ਇਸ ਲਈ ਬ੍ਰਾਜ਼ੀਲ ਨਟਸ, ਸੂਰਜਮੁਖੀ ਦੇ ਬੀਜ ਅਤੇ ਦਾਲਾਂ ਭਰਪੂਰ ਮਾਤਰਾ ਵਿੱਚ ਖਾਓ। ਜ਼ਿੰਕ ਭਰਪੂਰ ਚੀਜ਼ਾਂ ਦਾ ਸੇਵਨ ਕਰੋ, ਜਿਵੇਂ ਪੰਪਕਿਨ ਸੀਡਸ, ਛੋਲੇ। ਕਬਜ਼ ਤੋਂ ਬਚਣ ਲਈ ਫਾਈਬਰ ਵਾਲੀਆਂ ਹਰੀਆਂ ਸਬਜ਼ੀਆਂ ਅਤੇ ਫਲਾਂ ਦੀ ਵਰਤੋਂ ਕਰੋ। ਹੁਣ ਆ ਜਾਓ ਉਹ ਚੀਜ਼ਾਂ ਵੱਲ ਜਿਨ੍ਹਾਂ ਤੋਂ ਪਰਹੇਜ਼ ਕਰਨਾ। ਗੋਇਟ੍ਰੋਜਨ ਵਾਲੀਆਂ ਚੀਜ਼ਾਂ ਕਦੇ ਕੱਚੀਆਂ ਨਹੀਂ ਖਾਣੀਆਂ, ਜਿਵੇਂ ਬੰਦ ਗੋਭੀ, ਫੁੱਲ ਗੋਭੀ, ਬਰੋਕਲੀ, ਪਾਲਕ ਪਕਾ ਕੇ ਖਾ ਸਕਦੇ ਹਾਂ। ਅੱਗੇ soya products, soya milk, soya paneer ਅਤੇ ਸੋਏ ਵਾਲੀ ਕੋਈ ਵੀ ਚੀਜ਼ ਹੋਵੇ ਆਪਾਂ ਖਾਣੀ ਨਹੀਂ, ਕਿਉਂਕਿ ਦਵਾਈਆਂ ਦਾ ਅਸਰ ਘਟਾ ਸਕਦੀ ਹੈ। ਬਹੁਤ ਜ਼ਿਆਦਾ ਚੀਨੀ ਅਤੇ ਮੈਦਾ ਵੀ ਨਹੀਂ ਖਾਣਾ, ਕਿਉਂਕਿ ਤੇਜ਼ੀ ਨਾਲ ਤੁਹਾਡਾ ਵਜ਼ਨ ਵਧਾ ਸਕਦਾ। ਅੱਗੇ ਦੂਜਾ ਹੈਗਾ ਆਪਣਾ ਹਾਈਪੋਥਾਇਰਾਇਡ ਓਵਰ ਐਕਟਿਵ। ਇਹ ਬਿਲਕੁਲ ਅੰਡਰ ਐਕਟਿਵ ਹਾਈਪੋਥਾਇਰਾਇਡ ਦੇ ਆਪੋਜ਼ਿਟ ਹੁੰਦਾ, ਮਤਲਬ ਉਲਟਾ ਕੰਮ। ਓਵਰ ਐਕਟਿਵ ਹਾਈਪੋਥਾਇਰਾਇਡ ਵਿੱਚ T3 T4 hormone ਦਾ ਲੈਵਲ ਵੱਧ ਜਾਂਦਾ, ਹਾਰਟ ਬੀਟ ਤੇਜ਼ ਹੋ ਜਾਂਦੀ ਆ, ਪਸੀਨਾ ਬਹੁਤ ਆਉਣ ਲੱਗ ਜਾਂਦਾ, ਮਤਲਬ ਗਰਮੀ ਨਹੀਂ ਸਹਾਰੀ ਜਾਂਦੀ, ਹੱਥਾਂ ਵਿੱਚ ਕੰਪਨ, ਨੀਂਦ ਘਟ ਜਾਂਦੀ ਆ, ਅੱਖਾਂ ਬਾਹਰ ਨਿਕਲਣ ਲੱਗ ਜਾਂਦੀਆਂ ਨੇ, ਨਜ਼ਰ ਕਮਜ਼ੋਰ ਹੋ ਜਾਂਦੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਓਵਰ ਐਕਟਿਵ ਥਾਇਰਾਇਡ ਵਿੱਚ ਮੈਟਾਬੋਲਿਜ਼ਮ ਬਹੁਤ ਤੇਜ਼ ਹੋ ਜਾਂਦਾ, ਇਸ ਲਈ ਭਾਰ ਘਟਣ ਲੱਗ ਜਾਂਦਾ।
ਵਿਅਕਤੀ ਜਮਾ ਪਤਲਾ ਸੁਕੜਾ ਜਿਹਾ ਦਿਖਣ ਲੱਗ ਜਾਂਦਾ। ਹੁਣ ਓਵਰ ਐਕਟਿਵ ਚ ਆਪਾਂ ਡਾਈਟ ਦੇਖਦੇ ਹਾਂ ਕਿੱਦਾਂ ਦੀ ਲੈਣੀ ਚਾਹੀਦੀ ਹੈ, ਕਿੱਦਾਂ ਨਹੀਂ ਲੈਣੀ ਚਾਹੀਦੀ। ਇਸ ਵਿੱਚ ਬੰਦ ਗੋਭੀ, ਬਰੋਕਲੀ ਅਤੇ ਕੇਲੇ ਲਵੋ। ਇਹ ਵਾਧੂ ਹਾਰਮੋਨਸ ਨੂੰ ਘਟਾਉਣ ਵਿੱਚ ਮਦਦ ਕਰਦਾ। ਓਵਰ ਐਕਟਿਵ ਥਾਇਰਾਇਡ ਹੱਡੀਆਂ ਨੂੰ ਬਹੁਤ ਕਮਜ਼ੋਰ ਕਰਦਾ, ਇਸ ਲਈ ਵਿਟਾਮਿਨ ਡੀ ਤੇ ਕੈਲਸ਼ੀਅਮ ਲਈ ਦੁੱਧ, ਦਹੀਂ, ਪਨੀਰ ਜ਼ਰੂਰ ਲਵੋ। ਹੈਲਦੀ ਫੈਟਸ, ਅਖਰੋਟ, ਜੈਤੂਨ ਦਾ ਫਲੈਕਸੀਡ ਵੀ ਡਾਈਟ ਵੀ ਜ਼ਰੂਰ ਸ਼ਾਮਲ ਕਰੋ। ਹੁਣ ਪਰਹੇਜ਼ ਕੀ ਕਰਨਾ? ਆਇਓਡੀਨ, ਮੱਛੀ, ਸੀ ਫੂਡ, ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਚਾਹ, ਕੌਫੀ ਅਤੇ ਕੋਈ ਵੀ ਐਨਰਜੀ ਡਰਿੰਕ ਜਾਂ ਕੋਲਡ ਡਰਿੰਕ ਦਾ ਸੇਵਨ ਨਹੀਂ ਕਰਨਾ ਇਹਦੇ ਵਿੱਚ ਆਪਾਂ। ਬਹੁਤ ਮਿੱਠਾ ਵੀ ਸਰੀਰ ਵਿੱਚ ਬੇਚੈਨੀ ਵਧਾ ਸਕਦਾ। ਅੱਛਾ, ਹੁਣ ਦੇਖਦੇ ਹਾਂ ਵੀ ਥਾਇਰਾਇਡ ਦੀ ਸਮੱਸਿਆ ਜ਼ਿਆਦਾਤਰ ਔਰਤਾਂ ਨੂੰ ਹੀ ਕਿਉਂ ਹੁੰਦੀ ਆ? ਮਰਦਾਂ ਤੋਂ 8 ਗੁਣਾ ਜ਼ਿਆਦਾ ਔਰਤਾਂ ਨੂੰ ਹੁੰਦਾ ਥਾਇਰਾਇਡ। ਅਕਸਰ ਆਟੋ ਇਮਿਊਨ ਬਿਮਾਰੀਆਂ ਔਰਤਾਂ ਨੂੰ ਹੀ ਜ਼ਿਆਦਾ ਹੁੰਦੀਆਂ ਨੇ। ਆਟੋ ਇਮਿਊਨ ਬਿਮਾਰੀਆਂ ਮਤਲਬ ਇਮਿਊਨ ਸਿਸਟਮ ਆਪਣੇ ਸਰੀਰ ਨੂੰ ਹੀ ਅਟੈਕ ਕਰ ਲੈਂਦਾ। ਔਰਤਾਂ ਦਾ ਜੋ ਐਸਟ੍ਰੋਜਨ ਹਾਰਮੋਨ ਅਤੇ ਗਰਭ ਅਵਸਥਾ, ਬੱਚੇ ਦੇ ਜਨਮ ਤੋਂ ਬਾਅਦ ਜਾਂ ਮੀਨੋਪੋਜ਼, ਮੀਨੋਪੋਜ਼ ਮਤਲਬ ਔਰਤਾਂ ਦੇ ਪੀਰੀਅਡ ਪੂਰੀ ਤਰ੍ਹਾਂ ਬੰਦ ਹੋਣਾ, ਇਸ ਸਮੇਂ ਵਿੱਚ ਬਦਲਾਅ ਨਾਲ ਥਾਇਰਾਇਡ ਪ੍ਰਭਾਵਿਤ ਹੁੰਦਾ। ਇਹ ਅੱਜ ਕੱਲ੍ਹ ਜ਼ਿਆਦਾ ਗਰਭਵਤੀ ਔਰਤਾਂ ਵਿੱਚ ਬਹੁਤ ਵੱਧ ਰਿਹਾ, ਮਰਦਾਂ ਵਿੱਚ ਵੀ ਹੁੰਦਾ ਪਰ ਬਹੁਤ ਘੱਟ ਹੁੰਦਾ, ਰੇਅਰ ਹੁੰਦਾ। ਕੁਝ ਹੋਰ ਜ਼ਰੂਰੀ ਗੱਲਾਂ ਵੀ ਸੁਣ ਲਓ ਜਿਨ੍ਹਾਂ ਦਾ ਦੋਨੋਂ ਥਾਇਰਾਇਡਾਂ ਦਾ ਧਿਆਨ ਰੱਖਣਾ ਹੁੰਦਾ। ਰੋਜ਼ਾਨਾ 9-10 ਗਲਾਸ ਪਾਣੀ ਪੀਓ, 30 ਤੋਂ 60 ਮਿੰਟ ਰੋਜ਼ਾਨਾ ਐਕਸਰਸਾਈਜ਼ ਨੂੰ ਦਿਓ। ਜੇਕਰ ਤੁਸੀਂ ਥਾਇਰਾਇਡ ਦੀ ਦਵਾਈ ਲੈਂਦੇ ਹੋ ਤਾਂ 30 ਤੋਂ 40 ਮਿੰਟ ਤੱਕ ਖਾਣ ਦਾ ਪਰਹੇਜ਼ ਕਰੋ। ਅੰਤ ਵਿੱਚ ਇੱਕ ਸਭ ਤੋਂ ਵੱਡੀ ਗੱਲ ਕਿ ਡਾਈਟ ਨਾਲ ਤੁਸੀਂ ਥਾਇਰਾਇਡ ਨੂੰ ਬਿਲਕੁਲ ਕੰਟਰੋਲ ਕਰ ਸਕਦੇ ਹੋ, ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ। ਇਸ ਲਈ ਡਾਕਟਰ ਦੀ ਸਲਾਹ ਤੇ ਮੈਡੀਸਨ ਜ਼ਰੂਰੀ ਹੈ। ਕਿਵੇਂ ਲੱਗੀ ਵੀਡੀਓ? ਵੀਡੀਓ ਨੂੰ ਲਾਈਕ ਕਰਕੇ ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਓ ਤਾਂ ਕਿ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲ ਸਕੇ। ਧੰਨਵਾਦ।